ਇਸ ਨੂੰ ਕਹਿੰਦੇ ਨੇ ਦਰਿਆ ਦਿਲੀ। ਫ੍ਰੀ ਦੇ ਵਿੱਚ ਲੱਖਾਂ ਦਾ ਸੋਨਾ ਜਿਹੜਾ ਹੈ ਇਸ ਬਜ਼ੁਰਗ ਮਹਿਲਾ ਦੇ ਗਲ ਦੇ ਵਿੱਚ ਇਸ ਨੌਜਵਾਨ ਨੇ ਪਾ ਦਿੱਤਾ। ਪਤਾ ਕਿਉਂ? ਕਿਉਂਕਿ ਇਹ 1100 ਰੁਪਏ ਲੈ ਕੇ ਜਿਹੜਾ ਇਹ ਬਜ਼ੁਰਗ ਹੈ ਉਹ ਆਪਣੀ ਪਤਨੀ ਨੂੰ ਮੰਗਲ ਸੂਤਰ ਲੈਣ ਦੇ ਲਈ ਸ਼ੋਰੂਮ ਦੇ ਵਿੱਚ ਵੜਿਆ। ਜਦ ਦੁਕਾਨਦਾਰ ਨੇ ਦੇਖਿਆ ਕਿ ਇਹਨਾਂ ਦੇ ਸੁਪਨੇ ਵੱਡੇ ਨੇ ਪਰ ਪੈਸੇ ਨਹੀਂ ਨੇ, ਤੇ ਉਸਨੇ ਫ੍ਰੀ ਦੇ ਵਿੱਚ ਮੰਗਲ ਸੂਤਰ ਦੇ ਦਿੱਤਾ। ਸਿਰਫ 20 ਰੁਪਏ ਲੈ ਕੇ ਜਿਹੜਾ ਏ ਉਹ ਆਸ਼ੀਰਵਾਦ ਦੇ ਤੌਰ ਤੇ ਰੱਖਿਆ ਤੇ ਕਿਹਾ ਕਿ ਤੁਸੀਂ ਖੁਸ਼ ਰਹੋ, ਮੈਨੂੰ ਬਸ ਦੁਆਵਾਂ ਦੇਵੋ। ਤੇ ਲੋਕਾਂ ਨੇ ਵੀ ਕਮੈਂਟ ਕਰਨਾ ਸ਼ੁਰੂ ਕਰ ਦਿੱਤਾ ਕਿ ਇਹ ਸ਼ੋਰੂਮ ਸਿਰਫ ਸੋਨੇ ਦਾ ਨਹੀਂ ਹੈ, ਇਸ ਇਨਸਾਨ ਦਾ ਦਿਲ ਵੀ ਸੋਨੇ ਦਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST. ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕੱਲ ਤੋਂ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਨੇ, ਮਤਲਬ ਕਿ ਇੱਕ ਸ਼ੋਰੂਮ ਦੇ ਮਾਲਕ ਨੇ ਇੱਕ ਮਹਿਲਾ ਨੂੰ ਲੱਖਾਂ ਦਾ ਸੋਨੇ ਦਾ ਜਿਹੜਾ ਮੰਗਲ ਸੂਤਰ ਹੈ ਉਹ ਫ੍ਰੀ ਦੇ ਵਿੱਚ ਦੇ ਦਿੱਤਾ। ਹੋਇਆ ਇੰਜ ਕਿ ਦੋ ਬਜ਼ੁਰਗ ਜੋੜੇ ਇੱਕ ਸ਼ੋਰੂਮ ਦੇ ਵਿੱਚ ਵੜਦੇ ਨੇ। ਪਹਿਲਾਂ ਤਾਂ ਜਿਹੜੇ ਸਟਾਫ ਹੁੰਦਾ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਉਹ ਸ਼ਾਇਦ ਮੰਗਣ ਲਈ ਆਏ ਨੇ, ਪਰ ਜਦੋਂ ਉਹ ਕਹਿੰਦੇ ਨੇ ਕਿ ਅਸੀਂ ਮੰਗਲ ਸੂਤਰ ਖਰੀਦਣਾ ਹੈ ਤੇ ਦੁਕਾਨਦਾਰ ਉਹਨਾਂ ਨੂੰ ਮੰਗਲ ਸੂਤਰ ਦਿਖਾਉਂਦਾ ਹੈ ਤੇ ਮੰਗਲ ਸੂਤਰ ਦਾ ਦਾਮ ਬਹੁਤ ਜ਼ਿਆਦਾ ਹੁੰਦਾ ਹੈ ਤੇ ਉਹ ਪੈਸੇ ਗਿਣਨਾ ਸ਼ੁਰੂ ਕਰਦੇ ਨੇ ਤੇ ਉਹਦੇ ਵਿੱਚ ਸਿਰਫ 1120 ਰੁਪਏ ਹੁੰਦਾ ਹੈ। ਇਹ ਦੇਖ ਕੇ ਜੋ ਦੁਕਾਨ ਦਾ ਮਾਲਕ ਹੈ ਉਹ ਭਾਵੁਕ ਹੋ ਜਾਂਦਾ ਹੈ ਤੇ ਉਹ ਸੋਚਦਾ ਹੈ ਕਿ ਇਹਨਾਂ ਦੇ ਸੁਪਨੇ ਬਹੁਤ ਵੱਡੇ ਨੇ, ਜਿਸ ਕਰਕੇ ਉਹ ਉਹਨਾਂ ਨੂੰ ਉਹਨਾਂ ਦੇ ਪੈਸੇ ਮੋੜ ਦਿੰਦਾ ਹੈ ਤੇ ਆਖਦਾ ਹੈ ਕਿ ਇਹ ਮੰਗਲ ਸੂਤਰ ਵੀ ਰੱਖ ਲਓ। ਬਜ਼ੁਰਗ ਜੋੜਾ ਆਖਦਾ ਹੈ ਕਿ ਥੋੜੇ ਜਿਹੇ ਪੈਸੇ ਲੈ ਲਓ, ਥੋੜਾ ਜਿਹਾ ਲੈ ਲਓ, ਪਰ ਉਹ ਨਹੀਂ ਲੈਂਦਾ। ਉਹ ਆਖਦਾ ਹੈ ਕਿ ਮੈਨੂੰ ਆਸ਼ੀਰਵਾਦ ਦੇ ਤੌਰ ਤੇ ਤੁਸੀਂ ਜੋ ਵੀ ਦੇਣਾ ਚਾਹੁੰਦੇ ਹੋ ਦੇ ਦਿਓ। ਜਿਸ ਤੋਂ ਬਾਅਦ ਉਹ ਉਸ ਨੂੰ 1000 ਰੁਪਏ ਦੇਣ ਦੀ ਕੋਸ਼ਿਸ਼ ਕਰਦੇ ਨੇ, ਪਰ ਦੁਕਾਨਦਾਰ ਨਹੀਂ ਲੈਂਦਾ ਅਤੇ ਸਿਰਫ 20 ਰੁਪਏ ਆਪਣੇ ਕੋਲ ਰੱਖਦਾ ਹੈ ਤੇ ਆਖਦਾ ਹੈ ਕਿ ਮੈਨੂੰ ਬਹੁਤ ਜ਼ਿਆਦਾ ਆਸ਼ੀਰਵਾਦ ਜਿਹੜਾ ਹੈ ਉਹ ਦਵੋ। ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਕੀ ਕਹੋਗੇ ਇਸ ਨੌਜਵਾਨ ਦੇ ਬਾਰੇ, ਕੀ ਕਹੋਗੇ ਇਸ ਦੇ ਦਰਿਆਦਿਲੀ ਦੇ ਬਾਰੇ, ਜ਼ਰੂਰ ਦੱਸਣਾ।